और इस बेल आइकन को दबाएं और पाएं वीडियो सबसे पहले।
ਜੀ, ਇਹਨੂੰ ਕਰੋ।
ਇੱਕ ਮਿੰਟ ਖਲੋ ਜਾਓ।
ਹੈਂ? ਮੈਂ ਫੇਰ ਦੁਬਾਰਾ ਸ਼ੁਰੂ ਕੀਤੀ।
ਮੋਦੀ ਨੇ ਕਿਸਾਨਾਂ ਦੇ ਉੱਪਰ ਲਾਏ ਆ। ਹੁਣ ਇਹ ਸੰਘਰਸ਼ ਕਿਸਾਨਾਂ ਦਾ ਨਹੀਂ, ਕਿਸਾਨਾਂ ਦਾ ਤਾਂ ਹੈਗਾ ਹੀ ਹੈ ਜੀ, ਇੱਕ ਲੋਕ ਲਹਿਰ ਦੇ ਰੂਪ ਧਾਰਦਾ ਜਾ ਰਿਹਾ ਹੈ ਜੀ। ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ, ਇੱਕ ਲੋਕ ਲਹਿਰ ਬਣ ਗਈ ਹੈ ਜੀ ਇਹ। ਤੇ ਹੁਣ ਸਾਰੇ ਜਿੰਨੇ ਵੀ ਪੰਜਾਬ ਦੇ ਮਜ਼ਦੂਰ ਨੇ, ਹੋਰ ਲੋਕ ਨੇ, ਸਭ ਕਿਸਾਨਾਂ ਦੇ ਨਾਲ ਖੜੇ ਆ ਜੀ। ਇਹ ਇੱਕ ਲੋਕ ਲਹਿਰ ਬਣ ਚੁੱਕੀ ਹੈ ਜੀ ਤੇ ਇਹ ਹੁਣ ਰੱਦ ਹੀ ਹੋਣੇ ਚਾਹੀਦੇ ਆ ਜੀ, ਕਾਲੇ ਕਾਨੂੰਨ ਹੈਗੇ ਆ ਜਿਹੜੇ, ਔਰ ਇਹ ਹੋਣਗੇ ਵੀ।
ਮੋਦੀ ਨੂੰ ਰੱਦ ਕਰਨੇ ਚਾਹੀਦੇ।
ਠੀਕ ਹੈ ਜੀ, ਸਰਕਾਰਾਂ ਨੂੰ ਇਹੋ ਜਿਹਾ ਕੋਈ ਕਾਨੂੰਨ ਨਹੀਂ ਲਾਗੂ ਕਰਨਾ ਚਾਹੀਦਾ ਜੀ, ਜਿਹਦੇ ਨਾਲ ਪੂਰਾ ਲੋਕ ਲਹਿਰ ਜਿਵੇਂ ਬਣੀ ਹੋਈ ਹੈ, ਹੁਣ ਕਿਸਾਨਾਂ ਨਾਲ ਖੜੇ ਆ, ਕਿਸਾਨਾਂ ਦੇ ਉੱਪਰ ਧੱਕਾ ਨਹੀਂ ਹੋਣਾ ਚਾਹੀਦਾ ਜੀ ਕਿਸੇ ਦਾ ਵੀ। ਹੁਣ ਸਾਰੀਆਂ ਬਰਾਦਰੀਆਂ ਦੇਖੋ, ਜਿਵੇਂ ਸਾਡੀ ਸਿਕਲੀਗਰ ਬਰਾਦਰੀ ਪੂਰੇ ਪੰਜਾਬ ਦੇ ਵਿੱਚ ਹੁਣ ਕਿਸਾਨਾਂ ਦੇ ਨਾਲ ਖੜੀ ਹੈ ਜੀ, ਤੇ ਅਸੀਂ ਇਹਨਾਂ ਦੇ ਸੰਘਰਸ਼ ਦੇ ਵਿੱਚ ਆਏ ਹਾਂ ਜੀ। ਤੇ ਹੋਰ ਅਸੀਂ ਬਰਾਦਰੀਆਂ ਨੂੰ ਵੀ ਅਪੀਲ ਕਰਦੇ ਹਾਂ ਜੀ ਵੀ ਉਹ ਵੀ ਜਿਹੜੀਆਂ ਹੈਗੀਆਂ ਹੋਰ ਸਾਡੇ ਭਾਈ
ਬੋਲੇ ਸੋ ਨਿਹਾਲ! ਸਤਿ ਸ੍ਰੀ ਅਕਾਲ।
ਦਿੱਲੀ ਆਉਣ ਤੇ ਆਪਣਾ ਜੀ ਇਹਨਾਂ ਦੀ ਮਤਲਬ ਕਿ ਜਥੇਬੰਦੀਆਂ ਨੂੰ ਸਾਥ ਦੇਣ, ਠੀਕ ਹੈ ਜੀ, ਸਹਿਯੋਗ ਦੇਣ। ਤੇ ਦਿਨ ਰਾਤ ਅਸੀਂ ਦੇਖੋ ਜੀ ਹੁਣ ਉਰੇ ਆਏ ਹੋਏ ਹਾਂ ਅਸੀਂ ਕੱਲ੍ਹ ਦੇ, ਤੇ ਅਸੀਂ ਹੁਣ ਉਰੇ ਹੀ ਹਾਂ ਹਾਲੇ ਤੱਕ ਵੀ, ਤੇ ਉਰੇ ਹੀ ਰਹਾਂਗੇ ਅਸੀਂ, ਹੋਰ ਵੀ ਆਉਂਦੇ ਰਹਾਂਗੇ ਜੀ। ਤੇ ਅਸੀਂ ਕਿਸਾਨਾਂ ਨਾਲ ਹੀ ਖੜੇ ਹਾਂ ਜੀ ਦਿਨ ਰਾਤ। ਜਿਵੇਂ ਵੀ ਕਿਸਾਨ ਜਥੇਬੰਦੀਆਂ ਚੱਲਣਗੀਆਂ ਜੀ, ਅਸੀਂ ਉਹਨਾਂ ਦੇ ਨਾਲ ਆ ਜੀ। ਠੀਕ ਹੈ ਜੀ, ਸਾਡੀ ਸਾਰੀ ਬਰਾਦਰੀ ਪੰਜਾਬ ਦੀ ਸਿਕਲੀਗਰ ਸਿੱਖ ਬਰਾਦਰੀ ਉਹਨਾਂ ਦੇ ਨਾਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।